ਦੂਜਾ ਅਵਰ ਨ ਕੋਏ।
ਉਹਦੇ ਤੋਂ ਬਿਨਾਂ ਗੁਰਮੁਖੋ ਦੂਜਾ ਹੈ ਹੀ ਕੋਈ ਨਹੀਂ। ਸਾਡੇ ਸਮਾਜ ਵਿੱਚ ਅੱਜ ਕੱਲ੍ਹ ਇੱਕ ਬਹੁਤ ਭਾਰੀ ਕਮਜ਼ੋਰੀ ਆ ਰਹੀ, ਬੜਾ ਔਗਣ ਆ ਰਿਹਾ ਹੈ, ਹਲ ਦੀਂਹਦਾ ਨਹੀਂ। ਆ ਸਮਾਗਮਾਂ ਤੇ ਜਾਈਦਾ, ਦੀਵਾਨਾਂ ਤੇ, ਕੋਈ ਇੱਕ ਅੱਧਾ ਲੀਡਰ ਆਉਂਦਾ ਤੇ ਜਿਹੜੇ ਚਮਚੇ ਨੇ ਕਹਿਣ ਲੱਗੇ, ਗਿਆਨੀ ਜੀ ਪਾਸੇ ਹੋ ਜਾਓ, ਜੈਕਾਰਾ ਛੱਡੀਏ। ਮੈਂ ਨਿਮਰਤਾ ਸਹਿਤ ਬੇਨਤੀ ਕਰਾਂ, ਪਾਪ ਨਾ ਕਰਿਆ ਕਰੋ। ਜੈਕਾਰਾ ਪਾਪ ਨਹੀਂ, ਜੈਕਾਰਾ ਠੀਕ ਹੈ, ਲੇਕਿਨ ਬੰਦਿਆਂ ਦੇ ਜੈਕਾਰੇ ਨਾ ਛੱਡਿਆ ਕਰੋ। ਜੈਕਾਰਾ ਛੱਡਣਾ ਤੇ ਚਾਰ ਸਾਹਿਬਜ਼ਾਦਿਆਂ ਦਾ ਛੱਡਿਆ ਕਰੋ ਜਿਨ੍ਹਾਂ ਸਿਰ ਵਾਰਿਆ। ਜੈਕਾਰਾ ਛੱਡਣਾ ਤੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਦਾ ਛੱਡਿਆ ਕਰੋ, ਜਿਨ੍ਹੇ ਜਾਨ ਦੀ ਪਰਵਾਹ ਨਹੀਂ ਕੀਤੀ, ਖੋਪੜੀ ਲੁਹਾ ਲਈ। ਤੇ ਸਾਡੇ ਝੂਠਿਆਂ ਦੇ ਜੈਕਾਰੇ ਕਾਹਦੇ? ਮੈਂ ਨਿਮਰਤਾ ਸਹਿਤ ਬੇਨਤੀ ਕਰਾਂ, ਕਿਉਂਕਿ ਸਾਡਾ ਸਰਬ ਸਾਂਝਾ ਥਾਂ ਹੈ, ਤੇ ਮੈਂ ਨਿਮਰਤਾ ਸਹਿਤ ਆਪਣੇ ਭਾਈਚਾਰੇ ਗੁਰੂ ਪੰਥ ਅੱਗੇ ਬੇਨਤੀ ਕਰਦਾ ਹਾਂ, ਜੈਕਾਰਾ ਛੱਡਣਾ ਤੇ ਗੁਰੂ ਦਾ ਛੱਡਿਆ ਕਰੋ, ਗੁਰੂ ਦਾ ਪਿਆਰਿਆਂ ਦਾ ਛੱਡਿਆ ਕਰੋ। ਜਿਹੜੇ ਰਾਜਨੀਤਿਕ ਕੁਰਸੀਆਂ ਤੇ ਨੇ, ਅੱਜ ਹੈਨ ਤੇ ਕੱਲ੍ਹ ਨੂੰ ਨਹੀਂ ਜੇ ਰਹਿਣੇ। ਆਪਣੇ 'ਚ ਬੜੀ ਕਮਜ਼ੋਰੀ ਆ ਗਈ, ਆਪਾਂ ਰਾਜਨੀਤੀਆਂ ਦੀ ਚਮਚਾਗਿਰੀ ਕਰਦੇ ਹਾਂ। ਫਲਾਨਾ ਵਜ਼ੀਰ ਹੈ, ਕਈ ਵਜ਼ੀਰ ਆਏ, ਕਈ ਚਲੇ ਗਏ, ਲੇਕਿਨ ਬਾਬੇ ਬੁੱਢੇ ਵਰਗਾ ਵਜ਼ੀਰ ਨਹੀਂ ਜੇ ਮਿਲਣਾ। ਆਪਾਂ ਕਹਿੰਦੇ ਸਾਬਕਾ ਮੰਤਰੀ, ਕਦੇ ਬਾਬੇ ਬੁੱਢੇ ਨੂੰ ਸਾਬਕਾ ਮੰਤਰੀ ਸੁਣਿਆ ਜੇ? ਕਿੰਨੀਆਂ ਸਦੀਆਂ ਹੋ ਗਈਆਂ ਨੇ। ਅਸੀਂ ਉਹੋ ਜਿਹੇ ਵਜ਼ੀਰਾਂ ਦਾ ਸਤਿਕਾਰ ਕਰਨਾ ਹੈ। ਦਰਬਾਰ ਸਾਹਿਬ ਦੇ ਵਜ਼ੀਰ ਨੇ ਭਾਈ ਮਨੀ ਸਿੰਘ, ਜਿਹੜੇ 90-92 ਸਾਲ ਦੀ ਉਮਰ ਸ਼ਹੀਦ ਹੋਏ ਨੇ, ਉਹਨਾਂ ਵਜ਼ੀਰਾਂ ਨੂੰ ਚੇਤਿਆ ਕਰਿਆ ਕਰੋ, ਇਹਨਾਂ ਝੂਠੇ ਵਜ਼ੀਰਾਂ ਦਾ ਧਿਆਨ ਨਾ ਧਰਿਆ ਕਰੋ। ਇਹ ਨਿਮਰਤਾ ਸਹਿਤ ਬੇਨਤੀ, ਮੈਂ ਜਜ਼ਬਾਤੀ ਨਹੀਂ, ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ। ਮੇਰੇ ਕੋਲੋਂ ਗੁਰੂ ਕਹਾਉਂਦਾ ਵੀ ਗੁਰਮੁਖਾ, ਤੂੰ ਮੇਰੇ ਘਰ ਦੀ ਖਾਨਾ ਤੇ ਭੌਂਕ। ਇਸ ਕਰਕੇ ਨਿਮਰਤਾ ਸਹਿਤ ਬੇਨਤੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਭਾਈ ਉਹ ਪਰਿਪੂਰਨ ਪਰਮਾਤਮਾ ਜਿਹੜਾ ਸਲਾਹੁਣ ਯੋਗ ਹੈ ਨਾ, ਉਹਦੀ ਸਿਫਤ ਸਲਾਹ ਕਰੀ ਚੱਲ, ਉਹਦੇ ਗੁਣ ਵਡਿਆਈਆਂ ਕਰੀ ਚੱਲ।